ਲੈ ਵੀ ਵੀਰੋ, ਮੇਰਾ ਨਾਮ ਬਖਤਾਵਰ ਸਿੰਘ, ਪਿੰਡ ਸ਼ੋਲੇ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ, ਅਤੇ ਮੈਂ ਇਸ ਟਾਈਮ ਪਹੁੰਚਿਆ ਸਤਲੁਜ ਦਰਿਆ ਦੇ ਕਿਨਾਰੇ ਉੱਤੇ। ਜਾਣੀ ਸਤਲੁਜ ਦਰਿਆ ਜਿਹੜਾ ਅੱਧਾ ਕਿਲੋਮੀਟਰ ਅੱਗੇ ਪੈਂਦਾ, ਜਿਹੜਾ ਮੇਨ ਦਰਿਆ ਏ, ਤੇ ਮੈਂ ਥੋੜ੍ਹਾ ਜਿਹਾ ਦੂਰ ਖਲੋਤਾ ਵਾਂ। ਮੈਂ ਪਾਣੀ ਦੇ ਵਿੱਚੋਂ ਨਾ ਕਹਿ ਮੇਰਾ ਦਿਲ ਜਿਹੜਾ ਨਾ ਇੱਦਾਂ ਕਰਦਾ ਸੀ ਵੀ ਜਿੱਦਾਂ ਮਰਜ਼ੀ ਹੈ, ਮੈਂ ਪਾਣੀ ਦੇ ਵਿੱਚੋਂ ਜਾ ਕੇ ਆਪਣੀਆਂ ਫਸਲਾਂ ਵੇਖਾਂ, ਤੇ ਮੈਂ ਫਸਲਾਂ ਦੇਖਣ ਆਇਆ। ਅੱਗੇ ਜਿਹੜਾ ਝੋਨਾ ਹੈ, ਝੋਨੇ ਦੀ ਹਾਲਾਤ ਜਿਹੜੀ ਇਹੋ ਜਿਹੀ ਹੋਈ ਪਈ ਹੈ ਮੇਰਾ ਵੀਰ, ਜਿਸ ਤਰ੍ਹਾਂ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵਾ ਝੋਨਾ ਦੀ ਫਸਲ। ਆਹ ਦਰਿਆ ਦੇ ਵਿੱਚ ਦਰਿਆ ਲੰਘ ਰਿਹਾ। ਇਹ ਜਿਹੜਾ ਪਾਣੀ ਨਹੀਂ ਹੈ, ਜਿਹੜਾ ਪਾਣੀ ਹੈ ਨਾ ਇਹ, ਇਹਦੇ ਥੱਲੇ ਝੋਨਾ ਹੈ। ਇਹ ਸਾਰੀ ਝੋਨੇ ਦੀ ਫਸਲ ਹੈ। ਤੇ ਅੱਗੇ ਜਿਹੜਾ ਦਰਿਆ ਮੇਨ ਚੱਲਦਾ ਪਿਆ ਹੈ, ਉਹ ਆ ਮੈਂ ਜ਼ੂਮ ਕਰਕੇ ਵਿਖਾਉਂਦਾ ਪਿਆ, ਅਗਲੇ ਪਾਸੇ ਹੈ, ਆਹ ਫਸਲਾਂ ਤੋਂ ਅਗਾਂਹ ਹੈ ਜਿਹੜਾ ਦਰਿਆ ਮੇਨ ਹੈ। ਇਹ ਅੱਧਾ ਕਿਲੋਮੀਟਰ ਦੂਰ ਹੈ। ਤੇ ਮੇਰਾ ਵੀਰ ਜੀ, ਇਹ ਜਿਹੜੀਆਂ ਨੇ ਫਸਲਾਂ ਦੀ ਤਬਾਹੀ ਹੋ ਚੁੱਕੀ ਹੈ ਲਗਭਗ। ਜਿਹੜਾ ਨੌਂ ਮੁਰੱਬਾ, ਦਸ ਮੁਰੱਬਾ ਤੇ ਗਿਆਰਾਂ ਮੁਰੱਬਾ ਹੈ ਤਿੰਨ ਸੌ ਇਕਤਾਲੀ ਹੱਦ ਬਸਦਾ, ਉਹਦੇ ਵਿੱਚ ਵੀ ਪਾਣੀ ਚੱਲਦਾ ਪਿਆ। ਕੋਈ ਵਿੱਚ ਵਿਰਲੀਆਂ ਫਸਲਾਂ ਜਿਹੜੀਆਂ ਨੇ ਨਾ ਬਚੀਆਂ ਵੀ ਨੇ, ਜਿਹੜੀਆਂ ਉੱਚੀ ਜਗ੍ਹਾ 'ਤੇ ਸੀਗੀਆਂ ਉਹਨਾਂ 'ਚ ਕੋਈ ਪਰਸੈਂਟ ਮਰਿਆ ਤੇ ਬਾਕੀ ਤਾਂ ਕਾਫੀ ਜਿਹੜਾ ਝੋਨਾ ਰੁੜ ਗਿਆ। ਇਹ ਜਿਹੜੀਆਂ ਫਸਲਾਂ ਕਿਸਾਨਾਂ ਨੇ ਲਾਈਆਂ ਨੇ ਲਗਭਗ ਖਰਾਬ ਹੋ ਗਈਆਂ ਨੇ। ਬਾਕੀ ਉੱਤੋਂ ਰੱਬ ਵੀ ਮਿਹਰਬਾਨ ਹੋਇਆ ਖਲੋਤਾ, ਜਿਹੜਾ ਬਾਰਿਸ਼ ਪਾਈ ਜਾਂਦਾ ਹੈ। ਪਰਮਾਤਮਾ ਤੂੰ ਤੇ ਬਸ ਕਰ ਦੇ। ਹਾਲਾਤ ਮਾੜੇ ਨੇ ਇੱਥੋਂ ਦੇ ਲੋਕਾਂ ਦੇ। ਜਿੱਦਾਂ ਮੇਰਾ ਅੱਜ ਦਿਲ ਜਿਹੜਾ ਕਰਿਆ ਵੀ ਮੈਂ ਅੱਜ ਜਾ ਕੇ ਆਵਦੀ ਫਸਲ ਵੇਖਾਂ। ਮੈਂ ਪਿੱਛੇ ਪਾਣੀ ਹੈ ਇੱਕ ਕਿਲੋਮੀਟਰ, ਉਹ ਮੈਂ ਪਾਣੀ ਦੇ ਵਿੱਚੋਂ ਲੰਘ ਕੇ ਆਇਆ। ਇੱਕ ਬੀਬੀ ਮੈਨੂੰ ਟੱਕਰੀ ਸੀ ਰਸਤੇ 'ਚੋਂ, ਕੋਈ ਆਪਦੇ ਝੋਨੇ ਵੇਖ ਰਿਹਾ, ਮੁੰਜਰਾਂ ਖਰਾਬ ਹੋਈਆਂ ਵੀ, ਉਹ ਵੀ ਸ਼ਾਇਦ ਮੈਂ ਤੁਹਾਨੂੰ ਵੀਡੀਓ ਪਾਵਾਂ। ਤੇ ਉੱਥੋਂ ਮੈਂ ਅੱਧਾ ਕਿਲੋਮੀਟਰ ਲੰਘ ਕੇ ਗਾਂਹ ਥੋੜ੍ਹਾ ਜਿਹਾ ਉੱਚਾ ਥਾਂ ਸੀਗਾ, ਉੱਥੋਂ ਕੁਝ ਝੋਨੇ ਬਚੇ ਹੋਏ ਸੀ। ਉਹ ਵਿੱਚ ਪਾਣੀ ਤਾਂ ਫਿਰਦਾ ਪਰ ਝੋਨੇ ਬਚੇ ਸੀ ਕੁਛ, ਉੱਪਰ ਹਿੱਸਾ ਉੱਪਰਲਾ ਬਚਿਆ ਹੋਇਆ ਸੀਗਾ। ਅੱਗੇ ਜਿਹੜਾ ਇਹ ਅੱਗੇ ਮੈਂ ਲੰਘ ਕੇ ਆਇਆ, ਜਿਹੜੀ ਅੱਗੇ ਅੰਦਰ ਬਾਹਰ ਸਾਡੀਆਂ ਫਸਲਾਂ ਨੇ, ਸਾਡੇ ਭਰਾਵਾਂ ਦੀਆਂ ਨੇ, ਜਾਂ ਥੋੜ੍ਹੀ ਥੋੜ੍ਹੀ ਜ਼ਮੀਨ ਹੈਗੀ ਹੈ, ਜਿਸ ਤਰ੍ਹਾਂ ਕਿੱਲਾ ਦੋ ਦੋ ਕਿੱਲੇ ਹੈਗੀ ਹੈ, ਉਹ ਜ਼ਮੀਨ ਜਿਹੜੀ ਹੈ ਉਹ ਵਿੱਚ ਦਰਿਆ ਦੇ, ਕਿਸੇ ਕੋਲ ਪੰਜ ਕਿੱਲੇ ਹੈ, ਕਿਸੇ ਕੋਲ ਦੋ ਕਿੱਲੇ, ਕਿਸੇ ਕੋਲ ਚਾਰ ਕਿੱਲੇ, ਕਿਸੇ ਨੇ ਠੇਕੇ ਲਈ ਹੋਈ ਹੈ, ਪੰਜ ਸੱਤ ਦਸ ਕਿੱਲੇ ਠੇਕੇ ਵੀ ਲਈ ਹੋਈ ਹੈ। ਉਹ ਜਿਹੜੀਆਂ ਸਾਰੀਆਂ ਫਸਲਾਂ ਯਾਰ ਡੁੱਬ ਗਈਆਂ ਨੇ। ਤੇ ਚਲੋ ਬਾਕੀ ਹੌਸਲੇ ਬੁਲੰਦ ਨੇ ਸਾਡੇ, ਕੋਈ ਗੱਲ ਨਹੀਂ, ਜੋ ਪਰਮਾਤਮਾ ਕਰਦਾ ਉਹ ਪਤਾ ਨਹੀਂ ਕਿਹੜੀਆਂ ਰਜ਼ਾਂ 'ਚ ਰਾਜੀ ਸੱਚੇ ਪਾਤਸ਼ਾਹ, ਉਹ ਪਤਾ ਨਹੀਂ ਕਿਹੜੇ ਰੰਗਾਂ 'ਚ ਹੈ। ਕੋਈ ਗੱਲ ਨਹੀਂ, ਜੇ ਝੋਨੇ ਦੀ ਫਸਲਾਂ ਡੁੱਬੀਆਂ ਤਾਂ ਪਰਮਾਤਮਾ ਸਾਨੂੰ ਜਿਹੜਾ ਹੈ ਹੋਰ ਕਿਸੇ ਪਾਸਿਓਂ ਸਾਡੇ ਇਹਨਾਂ ਲੋਕਾਂ ਦਾ ਗੁਜ਼ਾਰਾ ਹੋ ਜਾਵੇਗਾ, ਕੋਈ ਐਡੀ ਗੱਲ ਨਹੀਂ। ਤੇ ਬਾਕੀ ਮੈਂ ਆਪਦੇ ਵੀਰਾਂ ਨੂੰ, ਜਿਹੜੇ ਮੇਰੇ ਵੀਰ ਜਿਨ੍ਹਾਂ ਦੇ ਘਰ ਡੁੱਬੇ ਪਏ ਨੇ, ਚਲੋ ਸਾਡੇ ਘਰਾਂ ਦੇ ਨਾਲ ਪਾਣੀ ਲੱਗਿਆ ਹੋਇਆ, ਸਾਡੇ ਘਰ ਡੁੱਬੇ ਨਹੀਂ, ਸਾਡੇ ਘਰ ਉੱਪਰ ਨੇ ਥੋੜ੍ਹੇ ਜਿਹੇ, ਪਾਣੀ ਲੱਗਿਆ, ਮਾੜੀ ਮੋਟੀਆਂ ਨੀਆਂ ਨੂਈਆਂ ਬੈਠੀਆਂ ਨੇ, ਕੋਈ ਚੱਕਰ ਨਹੀਂ। ਪਰ ਜਿਹੜੇ ਮੇਰੇ ਵੀਰ ਡੁੱਬੇ ਪਏ ਨੇ, ਉਹ ਉਹਨਾਂ ਨੂੰ ਪਰਮਾਤਮਾ ਉਹਨਾਂ ਦੀ ਭਲੀ ਕਰੇ। ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਅੱਗੇ ਵੀ, ਸੱਚੇ ਪਾਤਸ਼ਾਹ ਮਹਾਰਾਜ ਉਹ ਮੇਰੇ ਵੀਰ ਜਿਹੜੇ ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਉਹਨਾਂ ਦੇ ਅੰਗ ਸੰਗ ਸਹਾਈ ਹੋਵੇ। ਤੇ ਮੈਂ ਆ ਵੀਰ ਫਸਲਾਂ ਜਿਹੜੀਆਂ ਤੁਹਾਨੂੰ ਵਿਖਾ ਚੁੱਕਿਆ। ਮੈਂ ਸਤਲੁਜ ਦਰਿਆ ਦੇ ਅੱਧਾ ਕਿਲੋਮੀਟਰ ਦੂਰੀ ਤੇ ਖੜ੍ਹਾ। ਤੁਸੀਂ ਮੈਨੂੰ ਕਹਿੰਦੇ ਸੀ ਰਿਸ਼ਤੇਦਾਰੋਂ, ਮੈਂ ਇਸ ਕਰਕੇ ਵੀਡੀਓ ਬਣਾਈ ਹੈ ਵੀ ਮੇਰੇ ਰਿਸ਼ਤੇਦਾਰ ਵਾਰ-ਵਾਰ ਫੋਨ ਕਰਦੇ ਨੇ, ਕਿਵੇਂ ਦਾ ਪਾਣੀ ਹੈ, ਕਿੱਥੇ ਹੈ ਪਾਣੀ ਹੈ, ਦੇਖ ਲਓ, ਆਹ ਪਾਣੀ ਹੈਗਾ ਜੀ ਆਪਣੀ ਜ਼ਮੀਨਾਂ ਦੇ ਵਿੱਚ।